ਇੱਥੇ ਨਾ ਆਪਣੇ ਦੇਸ਼ ਵਿੱਚ, ਆਪਣੇ ਪੰਜਾਬ 'ਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ, ਲੋਹ ਤੇ ਪਾਉਣਾ। ਫਿਰ ਜਿਹੜਾ ਪੈਸਾ ਹੁੰਦਾ ਹੈ, ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ। ਇਹ ਰਿਵਾਜ ਹੈ, ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ, ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠਿਆ ਹੀ ਨਹੀਂ। ਇਲੀਗਲ ਕਲੋਨੀਆਂ, ਇਲੀਗਲ ਬਿਲਡਿੰਗਾਂ, ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲਓ। ਤੁਸੀਂ ਚੰਡੀਗੜ੍ਹ ਦੇਖੋ, ਬਣਿਆ ਹੋਇਆ ਨਾ ਇਕਸਾਰਤਾ ਦੇ ਵਿੱਚ ਬਣਿਆ ਹੋਇਆ, ਉੱਥੇ ਕੋਈ ਸਿਸਟਮ ਤੇ ਹੈ ਹੀ ਆ, ਲਾਗੂ ਹੈ ਹੀ ਆ। ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੁਧਰ ਜਾਣਾ, ਹਲੇ ਸਾਲ ਤਿੰਨ ਹੋਏ ਨੇ, ਇੱਕ 70 ਸਾਲ ਦਾ ਸਿਸਟਮ ਹੈ, ਇੱਕ 3 ਸਾਲ ਦੀ ਸਰਕਾਰ ਹੈ। ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਨਾਲ ਲੱਗੇ।
ਇਹ ਸਾਰੇ ਤਾਂ ਹਮਾਰੇ ਤਾਂ ਹੁਣ ਹੋ ਰਹੇ ਨਾ ਇਹ ਤਾਂ ਪ੍ਰੈਜ਼ੀਡੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ ਕਿਵੇਂ ਕਵਰ ਕਰਾਂਗੇ ਆਪਾਂ?
ਹਾਂਜੀ।
ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ। ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜ਼ੀਡੈਂਟ ਸਰਕਾਰ ਦੀ ਗੱਲ ਕਰ ਰਿਹਾ
ਖਰੜ ਦੇ
ਹਾਂਜੀ ਹਾਂਜੀ
ਜਦੋਂ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠੇਕੇ ਲੈ ਲਏ 64% ਲੈਸ ਤੇ ਠੇਕੇ ਲਏ ਕਿਵੇਂ ਕੰਮ ਕਰੂੰਗੇ?
ਖਰੜ ਦੇ ਕਹਿੰਦੇ ਹਾਂਜੀ। ਮੈਂ ਪਿਛਲੀ ਮੀਟਿੰਗ
ਕਿਆ ਸਾਡੀ ਸਰਕਾਰ ਕੀ ਕਰ ਰਹੀ ਹੈ ਠੇਕੇਦਾਰਾਂ ਦੇ ਪ੍ਰਤੀ ਇਸ ਤਰ੍ਹਾਂ? ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾਂ ਮਾਰਦੇ।
ਨਹੀਂ, ਇਹ ਸਰਕਾਰ ਨਹੀਂ ਦਿੰਦੀ।
ਨਹੀਂ ਟੈਂਡਰਿੰਗ ਤਾਂ ਤੁਹਾਡੀ ਸਰਕਾਰ ਕਰੀ ਹੈ ਨਾ।
ਨਹੀਂ, ਟੈਂਡਰਿੰਗ ਨਹੀਂ ਜੀ, ਨਗਰ ਕੌਂਸਲ ਜਿਹੜੀ ਹੈਗੀ ਇਸ ਟਾਈਮ ਇੱਥੇ ਅਕਾਲੀ ਦਲ ਦੀ ਹੈ।
ਨਗਰ ਕੌਂਸਲ ਤੁਹਾਡੇ ਅਧੀਨ ਹੈ ਤੁਸੀਂ ਉਹਦੇ ਇੱਕ ਨੁਮਾਇੰਦੇ
ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ।
ਠੀਕ ਹੈ।
ਮਾੜਾ ਮੋਟਾ ਕਿਤੇ ਉਹਨੂੰ ਡੁੱਬਦੀ ਨੂੰ ਸਾਹ ਆਉਂਦਾ ਹੈ। ਜੇ ਤੁਹਾਨੂੰ ਇਹ ਸਭ ਅੱਗੇ ਆਓ ਤੁਸੀਂ, ਮੈਨੂੰ ਇਹ ਦੱਸੋ ਵੀ ਜਿਹੜੀ ਖਰੜ ਕਮੇਟੀ ਦੇ ਠੇਕੇ ਨੇ, ਹੁਣੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਹੈ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ?
ਪਤਾ ਨਹੀਂ ਇਹ ਤਾਂ ਤੁਹਾਡੇ ਰਿਕਾਰਡ 'ਚ ਦੇਖੋ ਨਾ। ਰਿਕਾਰਡ 'ਚ ਦੇਖੋ
ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇੰਨੇ ਠੇਕੇ। ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ, ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕ ਲਿਸਟ ਕਰ ਦਿਓ, ਕਿਹਾ ਕਿ ਨਹੀਂ ਮੈਂ?
ਤੁਸੀਂ ਲਿੱਤੇ ਮੈਮ ਉਹ ਬਲੈਕ ਲਿਸਟ ਹੈ ਜਿਹੜੀ ਆਨਲਾਈਨ ਆਪਣੇ ਤਾਂ ਹੁਣ ਪਏ ਨੇ ਪੁਰਾਣੇ ਤਾਂ ਮੈਮ ਟੈਂਡਰ ਚੱਲੀ ਜਾਂਦਾ ਉਹਨਾਂ ਦਾ ਕੁਝ ਹੋ ਨਹੀਂ ਸਕਦਾ ਉਹ ਤਾਂ ਵਰਕ ਆਰਡਰ ਲਈ ਮੈਮ ਉਹ ਜਿਹੜੇ ਕੰਮ ਨੇ ਉਹ ਜਿਹੜੇ ਕੁਝ ਕੰਮ ਸੀ ਚੱਲੇ ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕ ਲਿਸਟ ਹੋਏ ਮੈਮ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ ਨਹੀਂ ਨਹੀਂ ਸਰਕਾਰ ਦੇ ਪੋਰਟਲ ਤੇ ਹੈ ਮੈਮ ਕੋਈ ਕਿਤੋਂ ਪਾਉ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਤੇ ਕਿਤੋਂ ਕੋਈ ਕੰਮ ਪਾ ਸਕਦਾ ਨਹੀਂ ਇਹਦੇ 'ਚ ਆਪਣਾ ਕੋਈ ਰੋਲ ਨਹੀਂ ਹੁੰਦਾ ਮੈਮ
ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ? ਇੱਕ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਠੇਕੇ? ਕੀ ਕੋਈ ਰਾਜਨੀਤਿਕ ਬੰਦਾ ਕਹਿ ਰਿਹਾ? ਪ੍ਰਧਾਨ ਕਹਿ ਰਹੀ ਹੈ। ਇੰਨੇ ਇੰਨੇ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਹੋ?
ਮੈਂ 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 ਲੈਸ
ਮੈਡਮ ਗੱਲ ਤਾਂ ਇਹੀ ਹੈ ਨਾ ਜੀ ਲੈਸ ਕੁਆਲਿਟੀ ਤੇ ਜਦੋਂ ਹੋਏਗਾ ਕੰਮ ਜਦੋਂ ਕੁਆਲਿਟੀ ਤਾਂ ਹੋਏਗੀ ਨਾ ਜੀ।
ਤੁਹਾਡੀ ਸਰਕਾਰ 'ਚ ਪੈ ਰਹੇ ਆ ਨਾ
ਸਾਡੀ ਸਰਕਾਰ 'ਚ ਨਹੀਂ ਪੈ ਰਿਹਾ।
ਮੈਡਮ ਇੰਨਾ ਖੁੱਲ ਕੇ ਬੋਲਦੇ ਹੋ ਤੁਸੀਂ ਇੰਨਾ ਡਾਂਟਦੇ ਹੋ ਸਾਰਿਆਂ ਨੂੰ ਫਿਰ ਵੀ
ਇਹ
ਅਫਸਰਾਂ ਦੀ ਤੁਸੀਂ ਕਰਦੇ
ਕਿਸੇ ਨੂੰ ਵੀ ਕੋਈ ਅਸਰ ਨਹੀਂ
ਇਹ
ਹੋ ਫਿਰ ਕੋਈ ਸਹੀ ਜਵਾਬ ਨਹੀਂ ਮਿਲ ਰਿਹਾ।
ਇਹਦਾ।
ਇਹ ਆਦਤ ਪੁਰਾਣੀ ਹੈ, ਇਹ ਆਦਤਾਂ ਇਹਨਾਂ ਦੀਆਂ ਨਿਕਲ ਜਾਣੀਆਂ ਨੇ।
ਮੈਮ ਲੈਸ ਦਾ ਤਾਂ ਇਹ ਹੈ ਵੀ ਲੈਸ ਤਾਂ ਉਹਨਾਂ ਦੇ ਪਾ ਕੇ ਉਹਨਾਂ ਨੂੰ ਨੁਕਸਾਨ ਹੁੰਦਾ ਸੀ ਕਦੇ ਇਹਨਾਂ ਲੈਸ ਪਾ ਕੇ ਇਹ ਵੀ ਉਹਨਾਂ ਨੂੰ ਕਹਿੰਦੇ ਵੱਧ ਪਾਓ ਆਪਾਂ 100 ਰੁਪਏ ਦੇਣ ਨੂੰ ਫਿਰਦੇ ਆ ਉਹ 40% ਲੈਸ।
ਮੇਰੇ ਤੇ ਕੋਈ ਮੇਰੇ
ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਹੈ ਅਕਾਲੀ ਦੀ ਇੱਕ ਨਗਰ ਕੌਂਸਲ ਦੀ ਪ੍ਰਧਾਨ ਅਕਾਲੀ ਦਲ ਦੀ ਹੈ ਓਕੇ ਪਰ ਹਰੇਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਹੈ।
ਹਾਂਜੀ ਹਾਂਜੀ।
ਤੁਸੀਂ ਮੀਟਿੰਗਾਂ 'ਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਹੋ ਨਾ ਤੁਹਾਡੇ।
ਚਮਕੌਰ ਸਾਹਿਬ ਦਾ ਐਮਐਲਏ ਹੁੰਦਾ ਸਿਰਫ ਲੀਡਰਲੈਸ ਜਿਹੜੀ ਐਮਐਲਏ ਦੀ ਉੱਥੇ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ ਤੁਸੀਂ ਹਾਲੇ ਤੱਕ ਆਏ ਹੀ ਨਹੀਂ।
ਮੈਂ ਤੇ ਆ ਅੱਜ ਐਮਸੀ ਮੈਂ ਤੇ ਐਮਸੀ ਸਹਿਬਾਨ ਖੜੇ ਆ, ਮੈਂ ਤੇ ਕਿਹਾ ਵੀ ਖਰੜ ਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ, ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ, ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ 'ਚ ਬੋਲਣਾ ਹੈ।
ਨਹੀਂ ਨਹੀਂ ਮੇਰਾ ਸਵਾਲ ਤਾਂ ਹੈ ਵੀ
ਨਹੀਂ ਨਹੀਂ ਮੈਡਮ।
ਗਲਤ ਹੈ।
ਨਹੀਂ ਨਹੀਂ ਮੇਰਾ ਸਵਾਲ ਹੈ ਵੀ ਤੁਹਾਨੂੰ ਏਜੰਡਾ ਜਾਂਦਾ ਹੈ ਤੁਸੀਂ ਕਿਸੇ ਮੀਟਿੰਗ 'ਚ ਨਹੀਂ ਆ ਰਹੇ।
ਤੁਹਾਨੂੰ ਕੀ ਤੁਹਾਨੂੰ ਪਤਾ, ਤੁਸੀਂ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕਿ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ, ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ। ਕਿ ਬੇਟਾ ਤੂੰ ਤਿੰਨ ਐਸਟੀਪੀ 35 ਕਰੋੜ ਦੇ ਇੱਕ ਟੁੱਟਿਆ ਹੀ ਐਸਟੀਪੀ ਸੀ 70 ਸਾਲ ਦਾ, ਤੂੰ ਤਿੰਨ ਲਵਾ ਰਹੀ ਆ, ਤੈਨੂੰ ਸ਼ਾਬਾਸ਼। ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਲਗਵਾਏ ਨੇ, ਤੂੰ ਦੋ ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ ਗ੍ਰਿਡ
ਗ੍ਰਿਡ ਗ੍ਰਿਡ ਗ੍ਰਿਡ
ਨਹੀਂ ਹੋ ਸਕਦਾ ਹੈ।
ਅਪਗ੍ਰੇਡ ਕਰਾਏ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਧ ਚੜ ਕੇ ਮਿਹਣੇ ਮਾਰ ਰਹੇ ਸੀ।
ਦੋ ਗ੍ਰਿਡ ਵੀ ਜਾਤੇ ਮੈਮ।
ਨਹੀਂ ਸਾਡਾ ਤੁਸੀਂ ਪ੍ਰੈਸ ਨਾਲ ਨਾਲ ਅਕਾਲੀ ਦਲ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ ਜੇ
ਮੈਂ
ਮੈਡਮ ਤੁਸੀਂ
ਤੁਹਾਨੂੰ
ਉਹਦੀ ਗੱਲ
ਇੰਨਾ
ਲੱਗਦਾ ਤਾਂ ਅਸੀਂ ਜਵਾਬ ਬੰਦ ਕਰ
ਮੈਂ
ਇੰਨਾ ਖੁੱਲ ਕੇ ਬੋਲਦੇ ਹੋ ਇੰਨਾ ਦਬੰਗ ਹੋ ਕੇ ਬੋਲਦੇ ਹੋ ਤੁਸੀਂ ਸਾਰੇ ਡਰਦੇ ਹੋ।
ਦਿੰਦੇ
ਮੈਂ ਇਦੋਂ ਮੈਂ ਇਦੋਂ ਇਦੋਂ
ਇੱਕ ਮਿੰਟ ਇੱਕ ਮਿੰਟ ਸਵਾਲ ਪਾ ਲਿਆ ਮੈਨੂੰ।
ਤੁਸੀਂ ਗੱਲ
ਖੁੱਲ ਕੇ ਮੈਂ ਕਿਸੇ ਦੇ ਡਾਂਗ ਨਹੀਂ ਮਾਰ ਸਕਦੀ। ਜੇ ਤੁਸੀਂ ਕਹੋਗੇ ਮੈਂ ਕਿਸੇ ਦੇ ਡਾਂਗ ਮਾਰਾਂ, ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ।
ਮੇਰੀ।
ਮੈਂ ਸੱਚ ਬੋਲੂੰਗੀ, ਬੋਲਦੀ ਰਹੂੰਗੀ। ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ। ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ। ਇਹਨਾਂ ਨੇ ਕੀ ਕੰਮ ਕਰਨਾ ਹੈ, ਇਹਨਾਂ ਨੇ ਕਰਪਸ਼ਨ ਕਰਨੀ ਹੈ, ਇਹਨਾਂ ਨੇ ਨਹੀਂ ਕਰਨੀ, ਇਹ ਇਹ ਭੁਗਤਣਗੇ।